ਹੋ ਜਾਂਦਾ ਹੈਗਾ। ਤਾਂ ਤੁਸੀਂ ਇੱਕ ਤਰਫ ਤਾਂ ਬੜੇ ਖੁਸ਼ ਹੁੰਦੇ ਹੋ ਕਿ ਸਾਡੇ ਦੇਸ਼ ਦੀ ਜੀਡੀਪੀ ਵੱਧ ਰਹੀ ਹੈ, ਇੱਕ ਤਰਫ ਤੁਸੀਂ ਕਹਿੰਦੇ ਹੋ ਕਿ ਨਹੀਂ ਜੀ, ਇਹ ਪਾਣੀ ਦਾ ਪ੍ਰੋਬਲਮ ਹੈਗਾ। ਉਹ ਪਾਣੀ ਦਾ ਪ੍ਰੋਬਲਮ ਹੋਏਗਾ ਤਾਂ ਭਰਾ ਭੈਣੋ, ਤਾਂ ਹੀ ਤਾਂ ਤੁਹਾਡੀ ਜੀਡੀਪੀ ਵਧੇਗੀ। ਇਹ ਸਮਝੋ, ਤੁਸੀਂ ਬਿਮਾਰ ਹੋਗੇ, ਦਵਾਈਆਂ ਲਓਗੇ, ਹਸਪੀਟਲ 'ਚ ਜਾਓਗੇ ਤਾਂ ਦੇਸ਼ ਦੀ ਜੀਡੀਪੀ ਵੱਧ ਜਾਂਦੀ ਹੈ। ਇਸੇ ਕਰਕੇ ਸਰਕਾਰਾਂ ਜ਼ਿਆਦਾ ਬੋਦਰ ਨਹੀਂ ਕਰਦੀਆਂ, ਤੁਹਾਡੀ ਗੱਲਾਂ ਨੂੰ ਨਹੀਂ ਸੁਣਨਾ ਚਾਹੁੰਦੀਆਂ, ਕਿਉਂਕਿ ਇੱਕ ਤਰਫ ਤਾਂ ਉਹਨਾਂ ਦੀ ਜੀਡੀਪੀ ਵੱਧ ਰਹੀ ਹੈ, ਇੱਕ ਤਰਫ ਤੁਹਾਡਾ ਦੋਸ਼ ਕਾਰਪੋਰੇਟ ਦੇ ਕੰਟਰੋਲ ਵਿੱਚ ਉਹਨਾਂ ਦਾ ਇੱਕ ਹੋਰ ਵੀ ਜਿਹੜਾ ਉਹਨਾਂ ਦਾ ਫਾਇਦਾ ਹੈ, ਉਹ ਵੀ ਹੋ ਰਿਹਾ ਹੈਗਾ। ਤੇ ਇਸ ਕਰਕੇ ਸਾਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਨੀਤੀਆਂ ਇਸ ਤਰੀਕੇ ਨਾਲ ਬਣਦੀਆਂ ਹੈਗੀਆਂ ਔਰ ਆਪਾਂ ਕਿਉਂਕਿ ਸਵਾਲ ਜਿਹੜੇ ਹੈਗੇ ਉਹ ਠੀਕ ਨਹੀਂ ਕਰਦੇ ਤਾਂ ਸਾਨੂੰ ਠੀਕ ਜਵਾਬ ਵੀ ਨਹੀਂ ਮਿਲਦਾ। ਦੂਸਰੀ ਗੱਲ ਇਹ ਕਿ ਸਾਡਾ ਦੇਸ਼ ਜਿਹੜਾ ਹੈਗਾ, ਮੈਂ ਹਰ ਜਗ੍ਹਾ ਇਹ ਕਿਹਾ ਹੈਗਾ ਕਿ ਐਕਚੁਅਲੀ ਉਹ ਦੁਨੀਆ ਦੀ ਸਭ ਤੋਂ ਬੜੀ ਡਸਟਬਿਨ ਬਣ ਗਈ ਹੈ, ਯਾਨੀ ਕਚਰੇ ਦਾ ਡਿੱਬਾ ਬਣਾਇਆ ਜਾ ਰਿਹਾ। ਜਿਹੜੀ ਟੈਕਨੋਲੋਜੀ ਦੁਨੀਆ ਵਿੱਚ ਵਿਕਦੀ ਹੈ ਜਾਂ ਨਹੀਂ ਹੈ, ਉਹ ਸਾਰੀ ਹਿੰਦੁਸਤਾਨ ਚ ਆਉਂਦੀ ਹੈ, ਚਾਹੇ ਉਹ ਫਸਲਾਂ ਦੀ ਹੋਏ, ਚਾਹੇ ਫਰਟੀਲਾਈਜ਼ਰਾਂ ਦੀ ਹੋਏ, ਖਾਦ ਪਦਾਰਥਾਂ ਦੀ ਹੋਏ, ਉਹ ਸਾਰੀ ਟੈਕਨੋਲੋਜੀ ਹਿੰਦੁਸਤਾਨ ਚ ਆਉਂਦੀ ਹੈ। ਇੱਥੇ ਤਾਂ ਤੁਸੀਂ ਇਹ ਦੇਖੋ ਕਿ ਜਿਹੜਾ ਆਪਣਾ ਬੋਤਲ ਦਾ ਅਸੀਂ ਪਾਣੀ ਪੀਂਦੇ ਹਾਂ ਨਾ, ਪੈਪਸੀ ਕੋਲਾ ਔਰ ਕੋਕਾ ਕੋਲਾ, ਉਹ ਉਹਦੀ ਬੋਤਲਾਂ ਅਮਰੀਕਾ ਵਿੱਚ, ਉਹਦੇ ਵਿੱਚ ਤੁਸੀਂ ਉਹਨੂੰ ਰੀਸਾਈਕਲ ਨਹੀਂ ਕਰ ਸਕਦੇ। ਅਮਰੀਕਾ ਵਿੱਚ ਉਹਨਾਂ ਬੋਤਲਾਂ ਨੂੰ ਤੁਸੀਂ ਉਹਨੂੰ ਰੀਸਾਈਕਲ ਨਹੀਂ ਕਰ ਸਕਦੇ। ਉਹ ਬੋਤਲਾਂ ਹਿੰਦੁਸਤਾਨ 'ਚ ਆਉਂਦੀਆਂ ਹੈਗੀਆਂ, ਜਹਾਜ਼ ਤੋਂ ਭਰ ਕੇ ਹਿੰਦੁਸਤਾਨ 'ਚ ਆਉਂਦੀਆਂ, ਹਿੰਦੁਸਤਾਨ 'ਚ ਰੀਸਾਈਕਲਿੰਗ ਹੁੰਦੀ ਹੈ, ਫਿਰ ਉਹ ਵਾਪਿਸ ਜਾਂਦੀਆਂ ਹੈਗੀਆਂ। ਸ- ਮਤਲਬ ਹੈ ਕਿ ਡਸਟਬਿਨ ਤਾਂ ਉਹੀ ਹੁੰਦਾ ਨਾ, ਆਪਾਂ ਦੁਨੀਆ ਦੇ ਡਸਟਬਿਨ ਬਣ ਗਏ ਹੈਗੇ ਆ। ਅੱਜ ਸਮੁੰਦਰੀ ਜਹਾਜ਼ ਜਿਹੜੇ ਹੈਗੇ ਆਪਾਂ ਦੇਖੇ ਆ ਸਾਰੇ ਉੱਚ ਵਿੱਚ ਦੁਨੀਆ ਵਿੱਚ ਜਿੰਨੇ ਸਮੁੰਦਰੀ ਜਹਾਜ਼ ਚੱਲ ਰਹੇ ਆ, ਕੋਈ ਦੇਸ਼ ਨਹੀਂ ਮੰਨਦਾ ਜਾਂ ਅਧਿਕਤਰ ਦੇਸ਼ ਨਹੀਂ ਮੰਨਦੇ ਕਿ ਵੀ ਸਮੁੰਦਰੀ ਜਹਾਜ਼ ਨੂੰ ਤੋੜਨਾ ਜਿਹੜਾ ਹੈਗਾ ਉਹਨਾਂ ਦੇ ਦੇਸ਼ ਵਿੱਚ ਹੋਏ, ਕਿਉਂਕਿ ਉਹ ਬੜਾ ਖਤਰਨਾਕ ਹੁੰਦਾ ਹੈਗਾ ਪਰਿਆਵਰਣ ਵਾਸਤੇ ਵੀ, ਹੈਲਥ ਵਾਸਤੇ ਵੀ। ਲੇਕਿਨ ਤੁਹਾਨੂੰ ਇਹ ਹੈਰਾਨਗੀ ਹੋਏਗੀ ਕਿ ਸਾਰੀ ਦੁਨੀਆ ਦੇ ਜਹਾਜ਼ ਜਿਹੜੇ ਜ- ਜਦੋਂ ਕ- ਮਤਲਬ ਬੇਕਾਰ ਹੋ ਜਾਂਦੇ ਆ ਤਾਂ ਹਿੰਦੁਸਤਾਨ ਚ ਆਉਂਦੇ ਹੈ, ਉੱਥੇ ਉਹਨਾਂ ਦੀ ਟੁੱਟ ਉਹ ਟੁੱਟ ਭੱਜ ਹੁੰਦੀ ਹੈ। ਔਰ ਅਸੀਂ ਕਹਿੰਦੇ ਕਿ ਅਸੀਂ ਇੰਪਲੋਇਮੈਂਟ ਜਨਰੇਟ ਕਰ ਰਹੇ ਹੈਗੇ ਹਾਂ। ਜਿਹੜੀ ਦੁਨੀਆ ਨਹੀਂ ਇੰਪਲੋਇਮੈਂਟ ਦੇਣਾ ਚਾਹੁੰਦੀ ਹੈਗੀ ਹੈ ਇਹਨਾਂ ਗੱਲਾਂ ਦੇ ਉੱਪਰ, ਸਾਡਾ ਹਿੰਦੁਸਤਾਨ ਕਹਿੰਦਾ ਕਿ ਸਾਡੇ ਦੇਸ਼ ਵਿੱਚ ਇਹ ਇੰਪਲੋਇਮੈਂਟ ਮਿਲ ਰਹੀ ਹੈ। ਤੇ ਜੇ ਇਸੇ ਕਿਸਮ ਦੀ ਇੰਪਲੋਇਮੈਂਟ ਮਿਲਣੀ ਹੈ ਤਾਂ ਆਪਾਂ ਨੂੰ ਸਭ ਨੂੰ ਸਮਝਣ ਦੀ ਜ਼ਰੂਰਤ ਹੈਗੀ ਹੈ ਕਿ ਜਿਹੜਾ ਜਦ ਤੱਕ ਇਹ ਢਾਂਚਾ ਜਿਹੜਾ ਬੜਾ ਹੈਗਾ ਉਹਨੂੰ ਆਪਾਂ ਨਹੀਂ ਸਮਝਾਂਗੇ, ਤੁਹਾਨੂੰ ਇਹ ਮਾਰ ਪੈਂਦੀ ਰਹੇਗੀ, ਪੈਂਦੀ ਰਹੇਗੀ ਔਰ ਪੈਂਦੀ ਰਹੇਗੀ, ਨਾ ਕਿਸੇ ਕਿਸੇ ਨਾਲ ਰੂਪ ਤੇ ਪਏਗੀ। ਹੁਣ ਜਿਹੜਾ ਪਾਣੀ ਜਿਹੜਾ ਇੰਨਾ ਕਾਲਾ ਪਾਣੀ ਜਦ ਜਾਂਦਾ ਸਤਲੁਜ ਵਿੱਚ ਮਿਲਦਾ ਹੈਗਾ, ਮੈਂ ਉੱਥੇ ਵੀ ਜਾ ਕੇ ਦੇਖਿਆ ਹੈਗਾ ਕਿ ਕਿੰਨਾ ਨਰਕ ਹੈਗਾ ਸਾਡੀ ਸੁਸਾਇਟੀ ਦੇ ਵਿੱਚ ਕਿ ਅਸੀਂ ਉਹਨੂੰ ਖੜੇ ਨਹੀਂ ਹੁੰਦੇ ਆ ਇਸ ਨਰਕ ਵਾਸਤੇ ਖੜੇ ਹੋਣ ਵਾਸਤੇ, ਆਵਾਜ਼ ਹੁਣ- ਉਠਾਉਣ ਵਾਸਤੇ। ਅੱਜ ਜਿਹੜੇ ਵੀ ਆਪਾਂ ਇੱਥੇ ਖੜੇ ਹੋਏ- ਬ- ਆਏ ਹੈਗੇ ਆ, ਇਕੱਠ ਵਿੱਚ ਬੈਠੇ ਹੈਗੇ ਆ, ਔਰ ਜਿਹੜੇ ਲੋਕੀ ਸੜਕਾਂ ਤੇ ਜਾ ਰਹੇ ਆ, ਤੁਸੀਂ ਲੜਾਈ ਤਾਂ ਉਹਨਾਂ ਦੀ ਲੜ ਰਹੇ ਹੋ ਜਿਹੜੇ ਸੜਕਾਂ ਤੇ ਜਾ ਰਹੇ ਹੈਗੇ, ਉਹਨਾਂ ਨੂੰ ਤਾਂ ਕੋਈ ਇੰਟਰਸਟ ਨਹੀਂ ਹੈ। ਤਾਂ ਤੁਸੀਂ ਜਿਹੜਾ ਹੈਗਾ ਉਹਨਾਂ ਵਾਸਤੇ ਲੜਾਈ ਲੜ ਰਹੇ ਹੋ, ਤਾਂ ਤੁਹਾਡੀ ਬੜੀ ਕ- ਕਾਬਲੀਅਤ ਹੈ ਔਰ ਤੁਹਾਡੀ ਬੜੀ ਹਿੰਮਤ ਹੈ ਕਿ ਤੁਸੀਂ ਉਹਨਾਂ ਵਾਸਤੇ ਲੜ ਰਹੇ ਹੋ ਜਿਨ੍ਹਾਂ ਨੂੰ ਖਿਆਲ ਨਹੀਂ ਹੈਗਾ। ਔਰ ਇਸੇ ਗੱਲ ਕੇ ਮੇਰਾ ਇੱਕੋ ਹੀ ਸੁਝਾਅ ਹੈਗਾ, ਜੋ ਸੰਗਤ ਕਹੇਗੀ ਅਸੀਂ ਉਹਦੇ ਨਾਲ ਖੜੇ ਹੈਗੇ ਹਾਂ, ਲੇਕਿਨ ਇੱਕ ਸੁਝਾਅ ਹੈਗਾ। ਹੁਣ ਬਹੁਤ ਸਾਲ ਹੋ ਗਏ ਆਪਾਂ ਨੂੰ ਗੱਲਾਂ ਕਰਦੇ ਹੋਏ, ਬਹੁਤ ਹੀ ਜੋ ਤੁਸੀਂ ਕਰਨਾ ਸੀ ਕਰ ਲਿਆ, ਕਿ ਸਰਕਾਰਾਂ ਨੂੰ ਕਹਿ ਲਿਆ, ਅਲੱਗ-ਅਲੱਗ ਨੁਮਾਇੰਦੇ ਵੀ ਨ- ਨੁਮਾਇੰਦੇ ਵੀ ਆਏ, ਤੁਹਾਡੀ ਗੱਲਾਂ ਸੁਣ ਕੇ ਚਲੇ ਗਏ। ਹੁਣ ਟਾਈਮ ਆ ਗਿਆ ਹੈ ਕਿ ਇਹ ਇੰਡਸਟਰੀ ਨੂੰ ਹੀ ਬੰਦ ਕਰਤਾ ਜਾਏ। ਹੁਣ ਪ੍ਰਯਾਸ ਹੋਣਾ ਚਾਹੀਦਾ ਕਿ